ਹਾਂ ਮਾਰੀ ਮਾੜਾ ਜਿਹਾ, ਹੁਣ ਥੋੜਾ ਜਿਹਾ ਹਨੇਰਾ ਹੁੰਦਾ, ਥੱਲੇ ਨੂੰ ਜਿਹੜੀ ਸਾਂ ਪੈਂਦੀ ਹੈ। ਤਾਂ ਅਡਰ ਦੇਖ ਸਕਦੇ ਆ ਬਾਈ, ਤੇ ਥਣ ਦੇਖੋ ਬਾਈ ਲੱਗਿਆ ਵਾਲਾ। ਮਾਰੀ ਮਾੜਾ ਜਿਹਾ ਇੱਧਰ ਨੂੰ, ਬਹੁਤ ਸੋਹਣਾ ਖੜੀ ਹੈ ਲੱਤ ਪਾਸੇ ਕਰਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਪਹੁੰਚੇ ਸੀਗੇ ਪਿੰਡ ਨਥਾਣਾ ਜੀ, ਜ਼ਿਲ੍ਹਾ ਬਠਿੰਡਾ, ਬਾਈ ਚਰਨੀ ਦੇ ਫਾਰਮ ਤੇ। ਤੇ ਬਾਈ ਕੋਲੇ ਇੱਕ ਬਹੁਤ ਚੰਗੀ ਮੱਝ ਸੀਗੀ। ਤਾਂ ਮੱਝ ਤਾਂ ਥੋੜੀ ਜੀ ਤੁਹਾਨੂੰ ਵੀਕ ਤਾਂ ਲੱਗੂਗੀ, ਤੇ ਪਰ ਦੁੱਧ ਦੇ ਬੇਸ ਤੇ ਗੁਣਾਂ ਦੀ ਗੁਥਲੀ ਅਡਰ ਕੰਨੀਓ। ਤਾਂ ਚਰਨੀ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਹੋਰ ਸਭ ਠੀਕ ਆ ਬਾਈ?
ਹਾਂ ਬਾਈ, ਬਹੁਤ ਵਧੀਆ।
ਤੇ ਇੱਧਰ ਬਾਬਾ ਵੀ ਬੋਲੀ ਜਾਂਦਾ, ਤੇ ਥੋੜਾ ਜਿਹਾ ਆਵਾਜ਼ ਉੱਚੀ ਰੱਖੀ ਥੋੜੀ ਜੀ, ਤੇ ਕਹਿੰਦੇ ਤੂੰ ਸਲੋ ਬੋਲਦਾ।
ਹਾਂਜੀ ਬਾਈ, ਹਾਂਜੀ। ਹਾਂਜੀ ਹਾਂਜੀ।
ਤੇ ਚਰਨੀ ਬਾਈ, ਇਹਦੀ ਡਿਟੇਲ ਕੀ ਆ? ਕਿੰਨਵਾਂ ਸੂਆ ਮੱਝ ਦਾ?
ਬਾਈ ਚੌਥਾ ਸੂਆ ਆ ਗਿਆ ਬਾਈ।
ਇਹਦਾ ਚੌਥਾ ਸੂਆ ਬਾਈ।
ਹਾਂਜੀ ਬਾਈ।
ਤੇ ਦੁੱਧ ਬਾਈ ਇਹਦਾ ਕਿੰਨਾ ਹੈ?
ਦੁੱਧ ਬਾਈ ਇਹ ਵੀਹ ਤੋਂ ਲੈ ਕੇ ਬਾਈ ਤੇਈ ਦੀ ਉਮੀਦ ਹੈ ਇਹਨੂੰ, ਬਾਕੀ ਚਲੋ ਸੂਏ ਤੋਂ ਬਾਅਦ ਪਸ਼ੂ ਦੇ ਚੱਲੇ ਤੋਂ ਪਤਾ ਹੈਗਾ।
ਚੱਲੇ ਤੋਂ ਪਤਾ ਲੱਗਦਾ।
ਬਰੀਡਿੰਗ ਵਾਲਾ ਕਰਨ ਯੋਗ ਮੈਂ ਆ ਬਾਈ, ਜਿਹੜੀ ਅਸਲੀ ਮੱਝ ਜਿਹੜੀ ਪੁਰਾਣੀਆਂ ਮਤਲਬ ਕਿ ਮੋਹਰਾ ਨਸਲ ਦੀਆਂ ਵੱਡੀਆਂ ਮੱਝਾਂ ਹੈ।
ਹਾਂ, ਪੂਰੀ ਪੂਰੀ ਬਰੀਡਰ ਮੱਝ ਆ ਹਨਾ।
ਹਾਂ ਬਰੀਡਰ ਬਾਈ, ਬਰੀਡਿੰਗ।
ਤੇ ਸੂਆ ਕਿੰਨਵਾਂ ਸੀ?
ਸੂਆ ਚੌਥਾ ਹੈ ਬਾਈ, ਇਹ ਸੂਆ ਅੱਗੇ ਪਿੱਛੇ ਵੀ ਇੱਕ ਅੱਧਾ ਹੋ ਸਕਦਾ, ਆਪਾਂ ਨੂੰ ਪਤਾ ਨਹੀਂ ਘਰ ਦੀ ਜੰਮੀ ਨਹੀਂ ਨਾ ਆਪਣੀ ਬਾਈ।
ਚੌਥਾ ਸੂਆ। ਉਹ ਇੱਕ ਅੱਧਾ ਅੱਗੇ ਪਿੱਛੇ ਵੀ ਹੋ ਸਕਦਾ। ਆਸਾ ਆਪਣੇ ਕੋਲੇ ਆਈ ਸੀਗੀ।
ਹਾਂ ਹਾਂ।
ਮਗਰਲੇ ਸੂਏ ਦਾ ਦੁੱਧ ਕਿੰਨਾ ਸੀ ਬਾਈ ਇਹਦਾ?
ਇਹਦਾ ਇੱਕੀ ਕਿੱਲੋ ਕਹੇ।
ਇੱਕੀ ਕਿੱਲੋ।
ਹਾਂ।
ਠੀਕ ਆ ਬਾਈ। ਤੇ ਆਜੋ ਆਪਾਂ ਦਿਖਾਈਏ ਮੱਝ।
ਇਹ ਵੀ ਆਮ ਮਤਲਬ ਕਿ।
ਪਹਿਲਾਂ ਤਾਂ ਆਪਾਂ ਜਿਹੜੀ ਮੱਝ ਦੇ ਵਿੱਚ ਗੋਣਾ ਬੋਡੀ ਤਾਂ ਦਿਖਾਈ ਦੇਣੀ ਆ।
ਹਾਂਜੀ ਬਾਈ।
ਪਹਿਲਾਂ ਤਾਂ ਆਪਾਂ ਜੇ ਗੱਲ ਕਰੀਏ ਅਡਰ ਦੀ, ਤੇ ਲਓ ਵੀ ਮਿੱਤਰੋ ਅਡਰ ਦੇਖੋ ਤੁਸੀਂ। ਹਾਂ ਮਾਰੀ ਮਾੜਾ ਜਿਹਾ, ਹੁਣ ਥੋੜਾ ਜਿਹਾ ਹਨੇਰਾ ਹੁੰਦਾ, ਥੱਲੇ ਨੂੰ ਜਿਹੜੀ ਸਾਂ ਪੈਂਦੀ ਹੈ। ਤਾਂ ਅਡਰ ਦੇਖ ਸਕਦੇ ਆ ਬਾਈ, ਤੇ ਥਣ ਦੇਖੋ ਬਾਈ ਲੱਗਿਆ ਵਾਲਾ। ਮਾਰੀ ਮਾੜਾ ਜਿਹਾ ਇੱਧਰ ਨੂੰ, ਬਹੁਤ ਸੋਹਣਾ ਖੜੀ ਹੈ ਲੱਤ ਪਾਸੇ ਕਰਕੇ। ਤੇ ਥਣ ਤੁਸੀਂ ਦੇਖ ਸਕਦੇ ਆ, ਤੇ ਬਾਕੀ ਅਡਰ ਦਾ ਸਾਈਜ਼ ਵੀ ਤੁਸੀਂ ਚੈੱਕ ਕਰ ਸਕਦੇ ਆ। ਚਰਨੀ ਬਾਈ ਖੋਲੀ ਬਾਈ, ਆਪਾਂ ਗੇੜਾ ਵੀ ਦਵਾ ਦਈਏ। ਲਓ ਵੀ ਮਿੱਤਰੋ, ਹੁਣ ਖੋਲ ਕੇ ਵੀ ਤੁਹਾਨੂੰ ਜਮਾ ਗੇੜਾ ਦਵਾਉਣੇ ਆ। ਥੋੜਾ ਤੁਸੀਂ ਦੇਖ ਸਕਦੇ ਹੋ ਤਾਂ ਲਾਈਟਾਂ ਚੱਲ ਪਈਆਂ, ਥੋੜੀ ਪ੍ਰੋਸੈਸਿੰਗ ਵਧਾ ਕੇ ਤਾਂ ਕੋਸ਼ਿਸ਼ ਕਰਦੇ ਆਂ ਵੀ ਵੀਡੀਓ ਜਮਾ ਕਲੀਅਰ ਆਵੇ। ਤੇ ਮੈਨੂੰ ਐ ਵੀ ਤੁਹਾਨੂੰ ਮੈਂ ਜਿਹੜਾ ਅਡਰ ਦਾ ਇਹਦਾ ਸਾਈਜ਼ ਆ ਵੀ ਅਡਰ ਦਾ ਸਾਈਜ਼ ਦੇਖੋ, ਤੇ ਮੱਝ ਦੀ ਜਿਹੜੀ ਬਣਤਰ ਦੇਖੋ, ਢਾਂਚਾ। ਰਾਜੀ ਦਾ ਤਾਂ ਐ ਹੁੰਦਾ ਵੀ ਪਸ਼ੂ ਨੂੰ ਥੋੜਾ ਜਿਹਾ ਟਾਈਮ ਵੱਧ ਪਹਿਲਾਂ ਛੱਡਿਆ ਜਾਵੇ ਤਾਂ ਹੋਰ ਵੀ ਰਾਜੀ ਤਾਂ ਜਿੰਨਾ ਮਰਜ਼ੀ ਕਰ ਲਓ, ਤੇ ਪਰ ਜਿਹੜੀ ਪਸ਼ੂ ਦੀ ਕੁਆਲਿਟੀ ਹੈ, ਬਰੀਡ ਪੱਖੋਂ ਆ ਗਈ, ਅਡਰ ਪੱਖੋਂ ਆ ਗਈ, ਤਾਂ ਥਣਾ ਪੱਖੋਂ ਆ ਗਈ, ਦੇਖੋ ਚੱਲਦੀ ਦੇ ਥਣ ਵੀ ਦੇਖੋ ਤੁਸੀਂ। ਇਹ ਬਹੁਤ ਘੱਟ ਮੱਝ ਦੇ ਵਿੱਚ ਬਾਈ ਮਿਲਦਾ। ਇਹ ਟਾਮੀ ਟੱਲੀਆਂ ਮੱਝਾਂ ਹੁੰਦੀਆਂ। ਤੇ ਚਮਕ ਦੇਖੋ ਮੱਝ ਦਾ, ਹੱਡ ਦੇਖੋ, ਪੂਛ ਦਾ ਗੈਪ ਕਿੰਨਾ, ਪੂਛ ਵਾਲੇ ਜਿਹੜੇ ਦੋਨੇ ਆਪਸ ਵਿੱਚ ਹੱਡਾਂ ਦਾ ਆਪਾਂ ਕਹਿੰਦੇ ਨੇ। ਤੇ ਅਡਰ ਤੁਸੀਂ ਦੇਖ ਸਕਦੇ ਆ ਮਗਰੋਂ ਵੀ ਬਾਈ, ਪਰ ਇਹਨੂੰ ਕਰਕੇ ਪਿੱਠ ਦੀ ਖੜਾ ਹੀ ਅੱਗੇ ਵਾਂਗੂ। ਲਓ ਵੀ ਮਗਰੋਂ ਦੇਖੋ ਚਮਕਦਾ ਨਾ। ਹਜੇ ਹਜੇ ਬਾਈ ਕਿੰਨੇ ਦਿਨ ਲੈ ਜੀ ਹੋਰ ਚਰਨੀ?
ਪੰਜ ਚਾਰ ਦਿਨ ਲਿਜਾਣੇ ਚਾਹੀਦੇ, ਪੰਜ ਸੱਤ ਦਿਨ ਬਾਈ, ਬਾਕੀ ਚਲੋ ਹੁਣ ਯਾਰ ਪਤਾ ਨਹੀਂ ਲੱਗਦਾ,
ਪੰਜ। ਵੀ ਚਲੋ ਆਪਾਂ ਹਫ਼ਤਾ ਕੁ ਮੰਨ ਲਓ ਵੀ ਹਫ਼ਤਾ ਕੁ ਲੈ ਜੂ।
ਹਫ਼ਤਾ ਤੱਕ ਲੈ ਜਾਵੇ ਬਾਈ।
ਹਾਂ, ਖੜਾਈ ਬਈ ਅੱਗੇ ਵਾਂਗੂ ਮਾੜਾ ਜਿਹਾ। ਬਾਕੀ ਤਾਂ ਬਹੁਤ ਸੋਹਣੀ ਵੀਡੀਓ ਬਣੀ ਆ। ਆ ਤਾਂ ਬਾਈ ਕੋਸ਼ਿਸ਼ ਬਾਈ ਥੋੜੀ ਜਿਹੀ ਜ਼ਿਆਦਾ ਐਂ ਕਰਦੇ ਆ ਵੀ ਤੁਹਾਨੂੰ ਜਿਹੜੀ ਆਰਡਰ ਦੀ ਕੁਆਲਿਟੀ ਆ ਉਹ ਦਿਖੇ। ਤੇ ਆਰਡਰ ਦੀ ਤੁਸੀਂ ਬਣਤਰ ਦੇਖੋ, ਜਿਹੜਾ ਥਣ ਦਾ ਸਾਈਜ਼ ਦੇਖੋ ਤੇ ਚਮਕ ਦੇਖੋ। ਹਜੇ ਜਿਵੇਂ ਜਿਵੇਂ ਇਹਦੇ ਵਿੱਚ ਇੰਨੇ ਕੁ ਵਾਲ ਆ ਨਾ, ਤੇ ਹਜੇ ਤੋਂ ਉਮੀਦ ਆ ਜਦੋਂ ਹਫਤਾ ਜਿਵੇਂ ਲੈ ਜੂ, ਹਜੇ ਤੋਂ ਡਰਦੀ ਆ ਤਾਂ ਮੱਝ।
ਹਾਂ ਬਾਈ, ਇਹ ਸਾਰੇ ਭਰਨੇ ਚਾਹੀਦੇ ਬਾਈ ਇਹਨੂੰ ਪੂਰੀ ਫਜ ਤਾਂ ਉਹ।
ਹਾਂ ਬਾਈ, ਜਾਣੀ ਕਿ ਵੀ ਚਾਰ ਚਾਰ ਉਂਗਲਾਂ ਹਜੇ ਹੋਰ ਵੀ ਆਰਡਰ ਬਾਹਰ ਨੂੰ ਆਉਣਾ ਬਾਈ, ਹਨਾ, ਜਿਹੜੇ ਹਿਸਾਬ ਨਾਲ ਲੈ ਜਾਣਾ ਟਾਈਮ ਬਣਦੇ ਬਾਈ। ਤੇ ਲਓ ਵੀ ਮਿੱਤਰੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਉਹ ਨੰਬਰ ਤੇ ਬਾਈ ਨਾਲ ਕਨੈਕਟ ਕਰ ਸਕਦੇ ਆ। ਨੰਬਰ ਬਾਈ ਦਾ ਅਠਾਨਵੇਂ ਸੱਤ ਸੌ ਛੱਬੀ ਛੱਬੀ ਜ਼ੀਰੋ ਉਨੱਤੀ ਹੈ ਨਾ ਬਾਈ, ਅਠਾਨਵੇਂ ਸੱਤ ਸੌ ਛੱਬੀ ਛੱਬੀ ਜ਼ੀਰੋ ਉਨੱਤੀ। ਕਿਉਂਕਿ ਚਰਨੀ ਸਾਡਾ ਯਾਰ ਹੈ ਜਿਹੜਾ, ਇਹ ਨੰਬਰ ਆ ਸਾਡਾ, ਇਹ ਮੂੰਹ ਮੂੰਹ ਤੇ ਸਾਡਾ ਰੱਟਿਆ ਵਾ ਬਾਈ। ਤੇ ਹੋਰ ਨੰਬਰ ਤਾਂ ਹੈ ਨਹੀਂ ਚਰਨੀ ਕੋਈ ਬਾਈ, ਹਨਾ?
ਹਾਂਜੀ, ਨਹੀਂ ਬਸ ਇਹੀ ਚੱਲਦਾ ਬਾਈ।
ਇਹੀ ਚੱਲਦਾ ਹਨਾ, ਅਠਾਨਵੇਂ ਜ਼ੀਰੋ ਆਪਣਾ ਅਠਾਨਵੇਂ ਸੱਤ ਸੌ ਛੱਬੀ ਛੱਬੀ ਜ਼ੀਰੋ ਉਨੱਤੀ ਇਹ ਨੰਬਰ ਆ ਬਾਈ।
ਹਾਂਜੀ ਬਾਈ, ਅਠਾਨਵੇਂ ਸੱਤ ਸੌ ਛੱਬੀ ਛੱਬੀ ਜ਼ੀਰੋ ਉਨੱਤੀ।
ਧੰਨਵਾਦ, ਸਤਿ ਸ਼੍ਰੀ ਅਕਾਲ।